ਆਏ ਦਿਨ ਚੋਰੀ ਦੀਆਂ ਘਟਨਾਵਾਂ ਹੁਣ ਤਾਂ ਆਮ ਹੀ ਹੋ ਗਈਆਂ ਨੇ। ਇਹ ਤਸਵੀਰਾਂ ਦੇ ਵਿੱਚ ਵੇਖੋ ਕਿ ਕਿਵੇਂ ਚੋਰਾਂ ਦੇ ਹੌਸਲੇ ਬੁਲੰਦ ਹੋਏ ਪਏ ਨੇ। ਇਹ ਤਸਵੀਰਾਂ ਨੇ Rupnagar ਦੇ ਪਿੰਡ ਨੂਰਪੁਰ ਬੇਦੀ ਦੀਆਂ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 10 ਕਦਮਾਂ ਦੀ ਦੂਰੀ ਤੇ ਪੁਲਿਸ ਸਟੇਸ਼ਨ ਵੀ ਹੈ। ਜਿੱਥੇ ਦੁਕਾਨਦਾਰ ਦੀ ਦੁਕਾਨ ਹੈ, ਉੱਥੋਂ 10 ਕਦਮ ਦੀ ਦੂਰੀ ਤੇ ਇੱਕ ਪੁਲਿਸ ਸਟੇਸ਼ਨ ਹੈ। ਤਾਂ ਵੀ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਹਮਲਾਵਰਾਂ ਨੇ ਦੁਕਾਨ ਤੇ ਹਮਲਾ ਕੀਤਾ। ਦੁਕਾਨਦਾਰ ਨੇ ਬਹਾਦਰੀ ਦੇ ਨਾਲ ਮੁਕਾਬਲਾ ਕਰਦੇ ਕਿਸੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਹਮਲਾਵਰਾਂ ਵੱਲੋਂ ਲਗਾਏ ਗਏ ਸ਼ਟਰ ਤੋਂ ਬਾਹਰ ਕੱਢਿਆ। ਇੰਨੇ ਨੂੰ ਹਮਲਾਵਰ ਉਸ ਤੇ ਬੁਰੀ ਤਰ੍ਹਾਂ ਉਸ ਨੂੰ ਫੱਟੜ ਕਰ ਦਿੰਦੇ ਨੇ ਤੇ ਨਗਦੀ ਤੇ ਹੋਰ ਸਮਾਨ ਵੀ ਲੈ ਕੇ ਫਰਾਰ ਹੋ ਜਾਂਦੇ ਨੇ। ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਤੁਸੀਂ CCTV ਦੇ ਜ਼ਰੀਏ ਵੇਖ ਸਕਦੇ ਹੋ।
ਮੈਨੂੰ ਕਹਿੰਦਾ ਸੱਦ ਲਿਆ ਇਹ।
ਮੈਂ
ਸੱਦ ਹੋ ਜਾਂਦੇ ਏਦਾਂ ਵੀ ਫਲਾਨੀ ਜਗ੍ਹਾ ਨੂੰ ਆ ਜਾ, ਤੇਰਾ ਬੰਦਾ ਏਦਾਂ ਏਦਾਂ ਹੋ ਗਿਆ, ਉਹ ਤੇਰੇ ਫਰਾਡ ਹੋ ਜਾਂਦਾ। ਮੈਂ ਕਿਹਾ ਤੂੰ ਯਾਰ ਜਿਹਦੇ ਸੱਟ ਲੱਗੀ ਹੈ ਉਹਦਾ ਨਾਂ ਤਾਂ ਦੱਸ ਵੀ ਕਿਹਦੇ ਸੱਟ ਲੱਗੀ ਹੈ ਨਾ। ਉਹ ਬਸ ਤੂੰ ਦੁਕਾਨ ਤੋਂ ਆ ਜਾ। ਮੈਂ ਕਿਹਾ ਯਾਰ ਏਦਾਂ ਮੈਂ ਕਿੱਥੇ ਨੂੰ ਆ ਜਾਵਾਂ, ਆ ਜਾਵਾਂ, ਤੂੰ ਮੈਨੂੰ ਦੱਸ ਤਾਂ ਦੇ ਕਿ ਹਾਂ ਨਾਂ ਕਿਆ ਆਪਣਾ ਉਹ ਬੰਦੇ ਦਾ। ਚੱਲ ਕਹਿੰਦਾ ਜੋਸ਼ੀ ਹੈ।
ਜੋਸ਼ੀ ਹੈ।
ਉਹ ਫੇਰ ਨਾ ਫਿਰ ਮਤਲਬ ਹੁਣ ਸੱਚ ਹੈ।
ਤੇ ਹੁਣ ਚਾਕੂ ਮਾਰਿਆ, ਹੁਣ ਸਾਲੇ ਦੀ ਵਾਰ ਚਾਕੂ ਕਿੱਥਾਂ ਮਾਰਿਆ?
ਆਹੋ, ਉਹਨੇ ਕਿਹਾ ਚਾਕੂ ਮਾਰਿਆ ਮਾਰਿਆ।
ਹੁਣ ਮੇਰਾ ਸਾਹ ਨਿਕਲੇ ਪਿਆ, ਮੈਨੂੰ ਕਿੱਥੇ ਚਾਕੂ ਮਾਰਿਆ। ਉਹ ਸਭ ਤਾਂ ਬੜੀ ਜ਼ੋਰ ਦੀ ਲੱਗੀ ਸੀ।
ਜ਼ਿਆਦਾ ਹੀ ਹੈ, ਤਕੜੀ ਹੈ ਨਾ ਪੂਰੀ।
ਹੂੰ ਲੱਤ ਫਸਾਤੀ ਜਮਾ, ਬੈਠ ਕੇ ਲੱਤ ਫਸਾਤੀ ਨਾ, ਬਾਹਰ ਨਿਕਲ ਗਿਆ ਉਧਰ। ਉਹ ਨਾਲੇ ਰੌਲਾ ਪਾਤਾ, ਰੌਲਾ ਪਾਤਾ ਨਾਲੇ। ਡਰਾਉਣਾ ਸੀ।
ਮੇਰੇ ਦੋਸਤ ਨੇ ਮਨੋਜ ਜੋਸ਼ੀ ਜੀ, ਬੀਤੀ ਰਾਤ ਇੱਕ ਬੜੀ, ਜਿੱਦਾਂ ਕਹਿੰਦੇ ਆ, ਕਾਇਰਾਨਾ ਹਰਕਤ ਵੀ ਕਹਿ ਲਈਏ, ਗੁੰਡਾ ਹਰਕਤ ਕਹਿ ਲਈਏ, ਚਾਰ ਬੰਦਿਆਂ ਵੱਲੋਂ ਨੂਰਪੁਰ ਬੇਦੀ, ਜ਼ਿਲ੍ਹਾ Rupnagar ਦੇ ਨੂਰਪੁਰ ਬੇਦੀ ਮੇਨ ਬੱਸ ਸਟੈਂਡ ਤੇ ਦੁਕਾਨ ਕਰ ਰਹੇ ਨੇ, ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ 10:20 ਤੇ। ਬੜੀ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਜਾਂਦਾ, ਡਾਟ ਵਗੈਰਾ ਮਾਰੇ ਜਾਂਦੇ ਆ। ਇਹਦੀ ਬਹਾਦਰੀ ਸੀ ਸਾਡੇ ਸਾਥੀ ਦੀ ਕਿ ਫੱਟੜ ਹੋਣ ਦੇ ਹਾਲਾਤਾਂ ਵਿੱਚ ਵੀ ਉਹਨਾਂ ਵੱਲੋਂ ਲਾਏ ਗਏ ਸ਼ਟਰ ਨੂੰ ਚੱਕ ਕੇ ਬਾਹਰ ਨਿਕਲ ਗਿਆ। ਮੈਂ ਇਸ ਪੂਰੇ ਮਾਮਲੇ ਵਿੱਚ ਡੀਜੀਪੀ ਪੰਜਾਬ ਗੌਰਵ ਯਾਦਵ ਜੀ, ਐਸਐਸਪੀ Rupnagar ਖੁਰਾਣਾ ਜੀ ਤੇ ਸਮੂਹ ਜਿੰਨੇ ਵੀ ਵਿੰਗ ਨੇ, ਬੇਸ਼ੱਕ ਸੀਆਈਏ ਸਟਾਫ Rupnagar ਹੈ, ਹੋਰ ਨੇ, ਇਹਨਾਂ ਦੇ ਐਦਾਂ ਦੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਤੁਰੰਤ ਪ੍ਰਭਾਵ ਦੇ ਨਾਲ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਤਾਂ ਕਿ ਜਿਹੜਾ ਆਮ ਦੁਕਾਨਦਾਰ ਵਰਗ ਹੈ, ਵਪਾਰੀ ਵਰਗ ਹੈ, ਨਿਡਰ ਹੋ ਕੇ, ਨਿਰਭੀਕ ਹੋ ਕੇ ਆਪਣਾ ਕਾਰੋਬਾਰ ਕਰ ਸਕੇ। ਔਰ ਇਸ ਪੂਰੇ ਮਾਮਲੇ ਦੇ ਵਿੱਚ ਸਥਾਨਕ ਪ੍ਰਸ਼ਾਸਨ ਆਪਣੇ ਪੱਧਰ ਤੇ ਕਾਫੀ ਕਾਰਵਾਈ ਕਰ ਰਿਹਾ ਹੈ, ਕੁਝ ਸਮਾਚਾਰ ਵੀ ਪ੍ਰਾਪਤ ਹੋਏ ਹੈ, ਪਰ ਇਹਨਾਂ ਦੋਸ਼ੀਆਂ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ ਜੋ ਕਿ ਇੱਕ ਮਿਸਾਲ ਕਾਇਮ ਹੋਵੇ ਤੇ ਭਵਿੱਖ ਦੇ ਵਿੱਚ ਅਜਿਹੇ ਗੁੰਡਾ ਅਨਸਰ ਕਿਸੇ ਕਿਸਮ ਦੀ ਜਿਹੜੀ ਹੈ ਹਰਕਤ ਨਾ ਕਰ ਸਕਣ। ਔਰ ਇਹ ਆਪਣੀ ਜਿੱਦਾਂ ਕਹਿ ਲਓ ਬਹਾਦਰੀ ਤੇ ਆਪਣੀ ਕਿਸਮਤ ਦੇ ਨਾਲ ਬਚ ਗਿਆ, ਨਹੀਂ ਤਾਂ ਚਾਰ ਬੰਦਿਆਂ ਨੇ ਮਖੌਟੇ ਲਾਏ ਵੇ, ਮੂੰਹ ਬੰਨੇ ਵੇ। ਔਰ ਮੈਂ ਇਹ ਗੱਲ ਕਹੂੰਗਾ ਕਿ ਜਿਹੜੀ ਨਾਕਾਬੰਦੀਆਂ ਨੂੰ ਦਰੁਸਤ ਕੀਤਾ ਜਾਵੇ, ਜਿਹੜੇ ਇਸ ਤਰ੍ਹਾਂ ਦੇ ਨਾਲ ਮੂੰਹ ਢੱਕ ਕੇ ਸਮਾਜ ਵਿਰੋਧੀ ਅਨਸਰ ਘੁੰਮਦੇ ਆ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।